ਬੀਤੀ ਰਾਤ ਜੰਡਿਆਲਾ ਗੁਰੂ ਨੇੜੇ ਪਿੰਡ ਗੁਨੋਵਾਲ ਵਿਖੇ ਗਰੀਬ ਘਰ ਦੇ ਘਰੇਲੂ ਸਮਾਨ ਨੂੰ ਅੱਗ ਲੱਗ ਜਾਣ ਦੇ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਇਸ ਮੌਕੇ ਗਰੀਬ ਪਰਿਵਾਰ ਅਤੇ ਪਿੰਡ ਦੇ ਮੋਹਤਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਪਰਿਵਾਰ ਨਾਲ ਗੁਰਦੁਆਰਾ ਸਾਹਿਬ ਵਿਖੇ ਗਏ ਹੋਏ ਸਨ ਕਿ ਪਿੱਛੋਂ ਘਰ ਦੇ ਵਿੱਚ ਸ਼ਾਰਟ ਸਰਕਟ ਕਰਕੇ ਅੱਗ ਲੱਗ ਜਾਣ ਨਾਲ ਉਹਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ ਸੀ।
ਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ, ਕੀ ਗੱਲ ਹੋਈ ਹੈ?
ਇਹ ਨਾ ਵੀਰ ਆਪਣੇ ਇਹ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਇਹਨਾਂ ਦਾ ਤੇ ਆ ਪਰਿਵਾਰ ਆ। ਤੇ ਸਵੇਰੇ ਇਹ ਇਹਨਾਂ ਦੀ ਘਰ ਦੀ ਗਈ ਸੀ ਮੱਥਾ ਟੇਕਣ ਗੁਰਦੁਆਰਾ ਸਾਹਿਬ ਤੇ ਲਾਈਟ ਰਾਤ ਦੀ ਬੰਦ ਸੀ ਤੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਨਾ ਤੇ ਫਰਿੱਜ ਨੂੰ ਲੱਗੀ ਅੱਗ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਅੱਛਾ। ਅੱਛਾ।
ਗਰੀਬ ਪਰਿਵਾਰ ਆ, ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ।
ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਸਵੇਰੇ ਕਿੰਨੇ ਕੁ ਵਜੇ ਦੀ ਗੱਲ ਸੀ?
ਰਾਤ ਰਾਤ ਅੱਠ ਵਜੇ।
ਰਾਤ ਅੱਠ ਕੁ ਵਜੇ ਦੀ।
ਇਹ ਕਿਸ ਤਰ੍ਹਾਂ ਬੁਝਾਈ ਫਿਰ?
ਫਿਰ ਸਾਰਾ ਪਿੰਡ ਇਕੱਠਾ ਹੋ ਕੇ ਰੌਲਾ ਰਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇੱਧਰੋਂ ਸੁੱਟ ਕੇ ਤੇ ਸਾਰੇ ਪਿੰਡ ਨੇ ਫਿਰ ਬੁਝਾਈ ਅੱਗ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਗਰੀਬ ਪਰਿਵਾਰ ਆ, ਇਹਨਾਂ ਕੋਲ ਦੁਬਾਰਾ ਇਹ ਚੀਜ਼ਾਂ ਨਹੀਂ ਬਣਨੀਆਂ ਤੇ ਆਥਰ ਹੋ ਗਏ ਆ ਤੇ ਇਹਨਾਂ ਦੀ ਹੈਲਪ ਕੀਤੀ ਜਾਏ ਵੱਧ ਤੋਂ ਵੱਧ ਜਿੰਨੀ ਹੋ ਜੇ।
ਸਿੰਘ ਹੈ ਜੀ।
ਜਗਵੀਰ ਸਿੰਘ ਜੀ, ਕੀ ਗੱਲ ਹੋਈ ਹੈ ਤੁਹਾਡੇ?
ਇਹ ਜੀ ਰਾਤ ਜੋ ਬੱਤੀ ਦੁਬਾਰਾ ਬੰਦ ਹੋ ਗਈ ਤੇ ਇਹਨਾਂ ਦੇ ਅੱਗ ਲੱਗੀ ਹੈ ਤੇ ਹੈ ਨਹੀਂ ਕੰਮ ਤੇ ਗਏ ਸੀ ਤੇ ਘਰ ਦੇ ਇਹਨਾਂ ਗੁਰਦੁਆਰਾ ਸਾਹਿਬ ਗਏ ਤੇ ਮੁ- ਮੁੜ ਕੇ ਬੁਝਾਈ ਆ, ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਤੇ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ ਜੀ।
ਅੱਛਾ। ਇਸ ਸੰਬੰਧੀ ਚ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਉਹ ਨਹੀਂ ਪਤਾ ਨਹੀਂ ਨਹੀਂ ਮੰਗ ਇਹਨਾਂ ਦੀ ਹੈਲਪ ਹੋਵੇ ਕਿ ਇਹਨਾਂ ਨੂੰ ਸਮਾਨ ਸਮੂਨ ਲੈ ਕੇ ਦਿੱਤਾ ਜਾਵੇ।
ਨਹੀਂ।
ਆ ਇਹਨਾਂ ਦੇ ਬੱਚੇ ਆ ਨਿੱਕੇ ਨਿੱਕੇ, ਰਜਾਈਆਂ ਰਜੂਈਆਂ, ਪ- ਕੰਬਲ ਕੁੰਬਲ ਕੋਈ ਵੀ ਸਾਰਾ ਕੁਝ ਸੜ ਗਿਆ ਇਹਨਾਂ ਦਾ।
ਕੋਈ ਨੁਕਸਾਨ ਜਾਨੀ ਤੇ ਨਹੀਂ ਹੋਇਆ?
ਨਹੀਂ ਜੀ, ਨਹੀਂ ਨੁਕਸਾਨ ਨਹੀਂ ਹੋਇਆ।
ਬੀਤੀ ਰਾਤ ਜੰਡਿਆਲਾ ਗੁਰੂ ਨੇੜੇ ਪਿੰਡ ਗੁਨੋਵਾਲ ਵਿਖੇ ਗਰੀਬ ਘਰ ਦੇ ਘਰੇਲੂ ਸਮਾਨ ਨੂੰ ਅੱਗ ਲੱਗ ਜਾਣ ਦੇ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਇਸ ਮੌਕੇ ਗਰੀਬ ਪਰਿਵਾਰ ਅਤੇ ਪਿੰਡ ਦੇ ਮੋਹਤਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਪਰਿਵਾਰ ਨਾਲ ਗੁਰਦੁਆਰਾ ਸਾਹਿਬ ਵਿਖੇ ਗਏ ਹੋਏ ਸਨ ਕਿ ਪਿੱਛੋਂ ਘਰ ਦੇ ਵਿੱਚ ਸ਼ਾਰਟ ਸਰਕਟ ਕਰਕੇ ਅੱਗ ਲੱਗ ਜਾਣ ਨਾਲ ਉਹਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ ਸੀ।
ਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ, ਕੀ ਗੱਲ ਹੋਈ ਹੈ?
ਇਹ ਨਾ ਵੀਰ ਆਪਣੇ ਇਹ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਇਹਨਾਂ ਦਾ ਤੇ ਆ ਪਰਿਵਾਰ ਆ। ਤੇ ਸਵੇਰੇ ਇਹ ਇਹਨਾਂ ਦੀ ਘਰ ਦੀ ਗਈ ਸੀ ਮੱਥਾ ਟੇਕਣ ਗੁਰਦੁਆਰਾ ਸਾਹਿਬ ਤੇ ਲਾਈਟ ਰਾਤ ਦੀ ਬੰਦ ਸੀ ਤੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਨਾ ਤੇ ਫਰਿੱਜ ਨੂੰ ਲੱਗੀ ਅੱਗ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਅੱਛਾ। ਅੱਛਾ।
ਗਰੀਬ ਪਰਿਵਾਰ ਆ, ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ।
ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਸਵੇਰੇ ਕਿੰਨੇ ਕੁ ਵਜੇ ਦੀ ਗੱਲ ਸੀ?
ਰਾਤ ਰਾਤ ਅੱਠ ਵਜੇ।
ਰਾਤ ਅੱਠ ਕੁ ਵਜੇ ਦੀ।
ਇਹ ਕਿਸ ਤਰ੍ਹਾਂ ਬੁਝਾਈ ਫਿਰ?
ਫਿਰ ਸਾਰਾ ਪਿੰਡ ਇਕੱਠਾ ਹੋ ਕੇ ਰੌਲਾ ਰਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇੱਧਰੋਂ ਸੁੱਟ ਕੇ ਤੇ ਸਾਰੇ ਪਿੰਡ ਨੇ ਫਿਰ ਬੁਝਾਈ ਅੱਗ।
ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਗਰੀਬ ਪਰਿਵਾਰ ਆ, ਇਹਨਾਂ ਕੋਲ ਦੁਬਾਰਾ ਇਹ ਚੀਜ਼ਾਂ ਨਹੀਂ ਬਣਨੀਆਂ ਤੇ ਆਥਰ ਹੋ ਗਏ ਆ, ਤੇ ਇਹਨਾਂ ਦੀ ਹੈਲਪ ਕੀਤੀ ਜਾਏ ਵੱਧ ਤੋਂ ਵੱਧ ਜਿੰਨੀ ਹੋ ਜੇ।
ਸਿੰਘ ਹੈ ਜੀ।
ਜਗਵੀਰ ਸਿੰਘ ਜੀ, ਕੀ ਗੱਲ ਹੋਈ ਹੈ ਤੁਹਾਡੇ?
ਇਹ ਜੀ ਰਾਤ ਜੋ ਬੱਤੀ ਦੁਬਾਰਾ ਬੰਦ ਹੋ ਗਈ ਤੇ ਇਹਨਾਂ ਦੇ ਅੱਗ ਲੱਗੀ ਹੈ ਤੇ ਹੈ ਨਹੀਂ ਕੰਮ ਤੇ ਗਏ ਸੀ ਤੇ ਘਰ ਦੇ ਇਹਨਾਂ ਗੁਰਦੁਆਰਾ ਸਾਹਿਬ ਗਏ ਤੇ ਮ- ਮੁੜ ਕੇ ਬੁਝਾਈ ਆ, ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਤੇ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ ਜੀ।
ਅੱਛਾ। ਇਸ ਸੰਬੰਧੀ ਚ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਉਹ ਨਹੀਂ ਪਤਾ ਨਹੀਂ।
ਨਹੀਂ।
ਮੰਗ ਇਹਨਾਂ ਦੀ ਹੈਲਪ ਹੋਵੇ ਕਿ ਇਹਨਾਂ ਨੂੰ ਸਮਾਨ ਸਮੂਨ ਲੈ ਕੇ ਦਿੱਤਾ ਜਾਵੇ ਆ ਇਹਨਾਂ ਦੇ ਬੱਚੇ ਆ ਨਿੱਕੇ ਨਿੱਕੇ, ਰਜਾਈਆਂ ਰਜੂਈਆਂ, ਪ- ਕੰਬਲ ਕੁੰਬਲ ਕੋਈ ਵੀ, ਸਾਰਾ ਕੁਝ ਸੜ ਗਿਆ ਇਹਨਾਂ ਦਾ।
ਕੋਈ ਨੁਕਸਾਨ ਜਾਨੀ ਤੇ ਨਹੀਂ ਹੋਇਆ ਕੋਈ?
ਨਹੀਂ ਜੀ, ਨਹੀਂ, ਨੁਕਸਾਨ ਨਹੀਂ ਹੋਇਆ।